ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਪਿਆਜ਼ ਦੀ ਗੁਡਾਈ ਕਰਤੀ ਸ਼ੁਰੂ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਗਰੋਥ ਹੈ ਪਿਆਜ਼ ਦੀ ਤੇ ਆਪਣਾ ਜਨਵਰੀ ਮਹੀਨੇ ਦੇ ਐਂਡ ਦੇ ਵਿੱਚ ਆਪਾਂ ਇਹਦੀ ਲਵਾਈ ਕੀਤੀ ਸੀ। ਤੇ ਸੀਡ ਹੈਗਾ ਜੀ ਆਰ ਕੇ ਦਾ, ਆਰ ਕੇ ਦਾ ਸੀਡ ਹੈ ਤੇ ਘਰ ਦੇ ਲਈ ਆਪਾਂ ਇਹਦੀ ਲਵਾਈ ਕੀਤੀ ਹੈ ਤੇ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ। ਤੇ ਖਾਦ ਖੁਰਾਕ ਆਪਾਂ ਇਹਦੇ ਵਿੱਚ ਸਿਰਫ ਕਿਸਾਨ ਭਰਾਵੋ ਹੋਰ ਕੋਈ ਵੀ ਨਹੀਂ ਪਾਈ, ਸਿਰਫ ਆਪਾਂ ਦੇਸੀ ਰੇਹ, ਆਪਾਂ ਰੂੜੀ ਦੀ ਖਾਦ ਆਪਾਂ ਲਵਾਈ ਤੋਂ ਪਹਿਲਾਂ ਆਪਾਂ ਵਿੱਚ ਪਾਈ ਹੈ। ਤੇ ਦੋ ਇਹਨੂੰ ਪਾਣੀ ਲੱਗ ਲਏ ਤੇ ਦੂਜੇ ਪਾਣੀ ਤੋਂ ਬਾਅਦ ਹੁਣ ਆਪਾਂ ਇਹਦੀ ਗਡਾਈ ਹੈ ਜਿਹੜੀ ਉਹ ਸ਼ੁਰੂ ਕਰਤੀ ਹੈ ਖੁਰਪੀ ਦੇ ਨਾਲ। ਤੇ ਚਾਰ ਚਾਰ ਇੰਚ, ਪੰਜ ਪੰਜ ਇੰਚ ਤੇ ਇਹਦੀ ਆਪਾਂ ਲਵਾਈ ਕੀਤੀ ਹੋਈ ਹੈ, ਪੰਜ ਇੰਚ ਲਾਈਨ ਤੋਂ ਲਾਈਨ ਤੇ ਪੰਜ ਇੰਚ ਬੂਟੇ ਤੋਂ ਬੂਟੇ। ਦੇਖ ਸਕਦੇ ਹੋ ਗਰੋਥ ਤੁਸੀਂ।